ਨੌਜਵਾਨ ਬੱਚਿਆਂ ਨਾਲ ਮੈਂ ਗੱਲ ਕਰ ਰਿਹਾ ਸੀ ਜਦੋਂ ਮੈਂ ਆਇਆ, ਮੈਨੂੰ ਪਤਾ ਕਿੰਨਾ ਜੋਸ਼ ਹੈ ਇੱਥੇ ਨੌਜਵਾਨਾਂ ਦੇ ਵਿੱਚ। ਅੱਜ ਜੇ ਅਸੀਂ ਬੱਚਿਆਂ ਨੂੰ ਨਸ਼ੇ ਤੋਂ ਬਾਹਰ ਕੱਢਣਾ ਹੈ, ਇਹ ਉਰੇ ਆਮ ਆਦਮੀ ਪਾਰਟੀ ਵਾਲੀ ਗੱਲ Vijay Inder Singla ਨੇ ਕਦੇ ਹੀ ਕੀਤੀ ਕਿ ਵਾਅਦਾ ਕੀਤਾ ਹੋਵੇ ਤੇ ਮੁੜ ਕੇ ਭੱਜ ਗਿਆ ਹੋਵੇ। ਇਹ ਤਾਂ ਕਹਿੰਦੇ ਸੀ ਪੰਜਾਬ ਚੋਂ ਮਾਈਨਿੰਗ ਖਤਮ ਕਰਾਂਗੇ, ਪੰਜਾਬ ਚੋਂ ਨਸ਼ਾ ਖਤਮ ਕਰਾਂਗੇ, ਪੰਜਾਬ ਚੋਂ ਬੇਰੋਜ਼ਗਾਰੀ ਖਤਮ ਕਰਾਂਗੇ। ਅੱਜ ਜਿੰਨੇ ਵਾਅਦੇ ਆਮ ਆਦਮੀ ਪਾਰਟੀ ਨੇ ਕੀਤੇ, ਅੱਜ ਖੋਖਲੇ ਰਹਿ ਗਏ। ਰੋਜ਼ਗਾਰ ਦਾ ਸਾਧਨ ਬੱਚਿਆਂ ਵਾਸਤੇ ਲਾਣਾ ਪੈਣਾ ਹੈ। ਜਿੱਦਣ ਬੱਚਿਆਂ ਦੇ ਵਾਸਤੇ ਰੋਜ਼ਗਾਰ ਖੁੱਲ ਗਿਆ, ਤੁਸੀਂ ਦੇਖੋਗੇ ਬੱਚੇ ਆਪਣੇ ਆਪ ਨਸ਼ੇ ਤੋਂ ਪਰਾਂ ਹੋ ਜਾਣਗੇ। ਮੈਂ ਗੱਲ ਕਰਦਾ ਜਦੋਂ ਤੁਹਾਡੇ ਇਲਾਕੇ ਦੇ ਵੀਹ ਪੱਚੀ ਦਿਨਾਂ ਤੋਂ ਪਿੰਡੋਂ ਪਿੰਡ ਜਾ ਕੇ ਆਪਣੇ ਇਸ ਇਲਾਕੇ ਦੇ ਲੋਕਾਂ ਦੀ ਤਕਲੀਫ ਨੂੰ ਸਮਝਣ ਦੀ ਕੋਸ਼ਿਸ਼ ਕਰਦਾ, ਮਨ ਦੁਖਦਾ ਹੈ। ਅੱਜ ਉਰੇ ਪਾਣੀ ਨੀਵਾਂ ਹੋ ਰਿਹਾ, ਪਾਣੀ ਨੂੰ ਉੱਪਰ ਚੱਕਣ ਦੀ ਲੋੜ ਹੈ, ਨਹਿਰਾਂ ਨਾਲ ਜੋੜਨ ਦੀ ਲੋੜ ਹੈ। ਕੰਢੀ ਦੀ ਨਹਿਰ ਦਾ ਪਾਣੀ ਸਾਡੇ ਜ਼ਿਆਦਾ ਤੋਂ ਜ਼ਿਆਦਾ ਪਿੰਡਾਂ ਤੱਕ ਕਿਸ ਤਰ੍ਹਾਂ ਪਹੁੰਚ ਸਕਦਾ ਹੈ, ਇਸ ਗੱਲ ਦੇ ਉੱਪਰ ਪੈਰਵਾਈ ਕਰਨ ਦੀ ਲੋੜ ਹੈ। ਇਸ ਗੱਲ ਦੇ ਉੱਪਰ ਸਾਨੂੰ ਜ਼ੋਰਦਾਰ ਤਰੀਕੇ ਨਾਲ ਗੱਲ ਰੱਖਣ ਦੀ ਲੋੜ ਹੈ, ਕਿਸ ਤਰ੍ਹਾਂ ਅਸੀਂ ਆਪਣੇ ਇਲਾਕੇ ਦੀਆਂ ਬੇਸਹਾਰਾ ਪਸ਼ੂਆਂ ਦਾ ਹੱਲ ਕਰ ਸਕੀਏ ਤਾਂ ਕਿ ਸਾਡੇ ਲੋਕਾਂ ਦੀ ਮਦਦ ਹੋ ਸਕੇ।
हम साथ हैं तो हाथ ये हालात बदल देगा। हम साथ हैं तो हाथ ये हालात बदल देगा।